World Asia T V, your time, your news.
ਸ਼ਕਤੀ ਵੀਰ ਸ਼ਕਤੀ ਸਤਿਗੁਰ ਕਬੀਰ ਮਹਾਰਾਜ ਕੀ। ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਸਾਡੇ ਸਾਰੇ ਬਹੁਜਨ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਛੇ ਸੌ ਸਤਾਈਵਾਂ ਪ੍ਰਗਟ ਦਿਵਸ ਰਾਜ ਪੱਧਰ ਤੇ ਅਸੀਂ Ludhiana ਗੁਰੂ ਨਾਨਕ ਭਵਨ ਦੇ ਵਿੱਚ ਮਨਾਉਣ ਜਾ ਰਹੇ ਹਾਂ, ਤੇ ਸਾਰੇ ਹੀ ਸਾਥੀਆਂ ਨੂੰ ਮੇਰੀ ਬੇਨਤੀ ਹੈ, ਕਿਉਂਕਿ ਪੰਜਾਬ ਜਿਹੜਾ ਆ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਸਾਰੇ ਹੀ ਧਰਮਾਂ ਦਾ ਇਸ ਪੰਜਾਬ ਦੇ ਵਿੱਚ ਮਾਣ ਸਤਿਕਾਰ ਹੁੰਦਾ ਆ। ਸੋ ਸਾਡੇ ਜਿਹੜੇ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਪ੍ਰਗਟ ਦਿਵਸ ਹੈ ਰਾਜ ਪੱਧਰ ਤੇ ਜਿਹੜਾ ਅਸੀਂ ਮਨਾਉਣ ਜਾ ਰਹੇ ਹਾਂ, ਉਹਦੇ ਲਈ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਹਾਂ ਤੇ ਮੌਜੂਦਾ ਸਰਕਾਰ ਦੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਮੈਂ ਬੇਨਤੀ ਕਰ ਰਿਹਾ ਹਾਂ ਪ੍ਰੈਸ ਕਾਨਫਰੰਸ ਦੇ ਰਾਹੀਂ ਕਿ ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ, ਤਾਂ ਜੋ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਿਹੜੇ ਕ੍ਰਾਂਤੀਕਾਰੀ ਵਿਚਾਰ ਸੀਗੇ ਲੋਕਾਂ ਤੱਕ ਤੁਹਾਡੇ ਮਾਧਿਅਮ ਰਾਹੀਂ ਪਹੁੰਚ ਸਕਣ। ਅਸੀਂ ਤਾਂ ਉਪਰਾਲਾ ਕਰ ਹੀ ਰਹੇ ਹਾਂ ਕਿ ਵੀ ਹਾਂ, ਸਤਿਗੁਰੂ ਕਬੀਰ ਮਹਾਰਾਜ ਦੀ ਬਾਣੀ ਦੇ ਦੁਆਰਾ ਲੋਕਾਂ ਦਾ ਜਿਹੜਾ ਹੈ ਜੀਵਨ ਪੱਧਰ ਹੋਰ ਉੱਚਾ ਉੱਠ ਸਕੇ, ਲੋਕ ਆਪਣੇ ਕਿੱਤੇ ਵੱਲ ਧਿਆਨ ਦੇਣ, ਨਾ ਕਿ ਨਸ਼ਿਆਂ ਵੱਲ ਧਿਆਨ ਦੇਣ, ਲੋਕ ਸਿੱਖਿਆ ਨਾਲ ਜੁੜਨ, ਨਾ ਕਿ ਆਪਣਾ ਜਿਹੜੇ ਅਜਾਈ ਸਮੇਂ ਨੂੰ ਗਵਾਉਣ। ਸੋ ਤਾਂ ਕਰਕੇ ਆ ਮੈਂ ਇਹਨਾਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵਾਂ, ਜਿਵੇਂ ਕਿ ਸਤਿਗੁਰੂ ਨੇ ਆਪਣੀ ਬਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਾਲ ਸਿੱਖਿਆ ਦਿੱਤੀ ਹੈ। ਜਿਵੇਂ ਕਿ ਅਸੀਂ ਜੇਕਰ ਸਿੱਖਿਆ ਦੇ ਮਾਧਿਅਮ ਤੋਂ ਲਈਏ ਤਾਂ ਸਤਿਗੁਰੂ ਨੇ ਕਿਹਾ ਆ, ਗੁਰੂ ਗੋਬਿੰਦ ਦੋਹੂ ਖੜੇ ਕਾਕੇ ਲਾਗੂ ਪਾਏ, ਬਲਿਹਾਰੀ ਗੁਰ ਆਪਣੇ ਜਿਤ ਗੋਬਿੰਦ ਦਿਓ ਬਿਲਾਏ। ਸੋ ਸਤਿਗੁਰ ਨੇ ਇਹੋ ਜਿਹੀ ਬਾਣੀ ਰਚੀ ਆ ਜਿਹਦੇ ਨਾਲ ਕਿ ਆਪਣੇ ਸਾਰੇ ਹੀ ਸਮਾਜ ਦਾ ਜਿਹੜਾ ਉਧਾਰ ਹੋ ਸਕਦਾ ਆ। ਇਸ ਬਾਣੀ ਤੇ ਚੱਲ ਕੇ ਅਸੀਂ ਗਾਂਹ ਵਧੂ ਸੋਚ ਰੱਖੀਏ ਤੇ ਸਮਾਜ ਦੀ ਜਿਹੜੇ ਭਲਾਈ ਬਾਰੇ ਆਪਾਂ ਵਿਚਾਰ ਕਰੀਏ।
ਇਸ ਪ੍ਰੋਗਰਾਮ ਦੀ ਕੀ ਟਾਈਮਿੰਗ ਹੈ, ਕਿਹੜੀ ਜਗ੍ਹਾ ਤੇ ਹੋ ਰਿਹਾ ਔਰ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸਰ, ਗਿਆਰਾਂ ਜੂਨ ਨੂੰ ਗਿਆਰਾਂ ਵਜੇ ਰਾਈਟ ਸਾਡੇ ਲੋਕਾਂ ਨੇ ਉੱਥੇ ਇਕੱਤਰ ਹੋਣਾ ਹੈ ਤੇ ਪ੍ਰੋਗਰਾਮ ਸ਼ੁਰੂ ਹੈ ਗਿਆਰਾਂ ਵਜੇ, ਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਜਿਹੜੀਆਂ ਸਾਡੀ ਟੀਮਾਂ ਆ ਰਹੀਆਂ ਉੱਥੇ ਬੱਸਾਂ ਭਰ ਭਰ ਉੱਥੇ ਪਹੁੰਚ ਰਹੀਆਂ ਨੇ। ਤੇ ਸਾਨੂੰ ਜਿਹੜਾ ਆ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਇਹ ਪ੍ਰੋਗਰਾਮ ਨੂੰ ਅਸੀਂ ਲਗਾਤਾਰ ਛੇ ਮਹੀਨੇ ਤੋਂ ਦੇਖ ਰਹੇ ਹਾਂ ਤੇ ਉਸ ਤੋਂ ਬਾਅਦ ਫਾਈਨਲ ਟੱਚ ਅੱਜ ਦੇ ਦੇਣਾ ਆ, ਤੇ ਕੱਲ੍ਹ ਨੂੰ ਜਿਹੜੇ ਅਸੀਂ ਸਾਰੇ ਜਿੰਨੇ ਵੀ ਪੰਜਾਬ ਤੇ ਆਊਟ ਆਫ ਪੰਜਾਬ ਜਿਹੜੀ ਸਾਡੇ ਜਿਹੜੀ ਸੰਗਤ ਆ ਰਹੀ ਆ ਉਹਨੂੰ ਅਸੀਂ ਉੱਥੇ ਖੁੱਲੇ ਦਿਲ ਨਾਲ ਉਹਨਾਂ ਦਾ ਸਵਾਗਤ ਕਰਨਾ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਦੇ ਸਾਨੂੰ ਖੁਸ਼ੀ ਵੀ ਹੋ ਰਹੀ ਹੈ ਕਿ ਵੀ ਹਾਂ ਵੀ ਜਿਹੜਾ ਤੁਸੀਂ ਸਾਡੀ ਜਿਹੜੇ ਪ੍ਰੈਸ ਦਾ ਜਿਹੜਾ ਤੁਸੀਂ ਸਾਨੂੰ ਸਹਿਯੋਗ ਮਿਲ ਰਿਹਾ ਆ, ਇਹਦਾ ਵੀ ਮੈਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਕਿ ਸਾਨੂੰ ਇੰਨਾ ਸਹਿਯੋਗ ਕਰਕੇ ਤੇ ਇਸ ਚੰਗੇ ਕੰਮ ਦੇ ਵਿੱਚ ਸਾਨੂੰ ਗਾਂਹ ਵਧ ਜਿਹੜੇ ਕਰ ਰਹੇ ਹੋ।
ਭਾਈ, ਸੂਬਾ ਸਰਕਾਰ ਵੱਲੋਂ ਕੋਈ ਅ, ਨੁਮਾਇੰਦਾ ਆਉਣ ਦਾ ਉਮੀਦ ਹੈਗੀ?
ਸਰ, ਸੂਬਾ ਸਰਕਾਰ ਨੂੰ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਇਨਵੀਟੇਸ਼ਨ ਦਿੱਤਾ ਹੈ, ਮਾਨਯੋਗ ਅਮਨ ਅਰੋੜਾ ਜੀ ਨੂੰ ਵੀ, ਜਿਹੜੇ ਪਾਰਟੀ ਪ੍ਰਧਾਨ ਨੇ ਇਹਨਾਂ ਦੇ, ਤੇ ਉਹਨਾਂ ਨੂੰ ਵੀ ਸੱਦਾ ਦਿੱਤਾ ਹੈ। ਤੇ ਇੱਕ ਹੋਰ ਮੈਂ ਗੱਲ ਕਰਨਾ ਚਾਹਾਂਗਾ, ਜੇ ਸਤਿਗੁਰ ਨਾਲ ਜਿਹੜਾ ਸਤਿਗੁਰ ਨੇ ਤਾਂ ਸਭ ਨੂੰ ਹੀ ਮਤਲਬ ਆਪਣੀ ਬਾਣੀ ਨਾਲ ਤਾਰਿਆ।